ਠੀਕ ਹੈ। ਤੁਹਾਡੇ ਕੋਲ ਫਿਰ ਭਾਜੀ ਕਿੰਨੇ ਤੋਂ ਸਟਾਰਟਿੰਗ ਹੋ ਜਾਂਦਾ ਮਤਲਬ ਕੱਪੜਾ?
ਇੱਕ ਸੌ ਸੱਤਰ ਰੁਪਏ
ਇੱਕ ਸੌ ਸੱਤਰ ਰੁਪਏ ਤੋਂ ਸੂਟ ਸਟਾਰਟਿੰਗ ਹੋ ਜਾਂਦਾ ਵਿਦ ਦੁਪੱਟਾ।
ਵਿਦ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੋਗੇ। ਤਾਂ ਅੱਜ ਦੀ ਸਾਡੀ ਵੀਡੀਓ ਹੋਣ ਵਾਲੀ ਹੈ ਜੀ ਲੁਧਿਆਣੇ ਦੀ ਏਸੀ ਮਾਰਕੀਟ। ਹਾਂਜੀ, ਜਿਹੜੀ ਲੁਧਿਆਣੇ ਦੀ ਏਸੀ ਮਾਰਕੀਟ ਹੈ, ਉਹ ਹੈ ਜੀ ਕੱਪੜਿਆਂ ਦੀ ਹੋਲਸੇਲ ਮਾਰਕੀਟ ਤੇ ਲੁਧਿਆਣੇ ਦੀ ਸਭ ਤੋਂ ਵੱਡੀ ਮਾਰਕੀਟ ਹੈ ਜੀ ਇਹ ਵੀ, ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਲੁਧਿਆਣਾ ਹੈ ਜੀ ਕੱਪੜਿਆਂ ਦਾ ਗੜ੍ਹ। ਤਾਂ ਇੱਥੇ ਕੱਪੜਿਆਂ ਦੀਆਂ ਬਹੁਤ ਜ਼ਿਆਦਾ ਮਾਰਕੀਟਸ ਨੇ ਤੇ ਜਿਹੜੀਆਂ ਮਸ਼ਹੂਰ ਮਾਰਕੀਟਸ ਨੇ, ਅਸੀਂ ਤੁਹਾਨੂੰ ਉਹੀ ਦਿਖਾਉਂਦੇ ਆ। ਤਾਂ ਅੱਜ ਦੀ ਸਾਡੀ ਵੀਡੀਓ ਵਿੱਚ ਸਿਰਫ ਏਸੀ ਮਾਰਕੀਟ ਹੋਵੇਗਾ, ਸਿਰਫ ਲੇਡੀਜ਼ ਸੂਟਾਂ ਦੀ ਮਾਰਕੀਟ ਹੋਵੇਗੀ। ਇਹ ਪੰਜ ਮੰਜ਼ਲਾ ਫਲੋਰ ਹੈ ਜੀ। ਇੱਥੇ ਤੁਹਾਨੂੰ ਲੇਡੀਜ਼ ਸੂਟ, ਰੈਡੀਮੇਡ ਕੱਪੜੇ, ਜੈਂਟਸ ਕੱਪੜੇ ਸਾਰੇ ਤੁਹਾਨੂੰ ਇੱਥੇ ਹੋਲਸੇਲ ਰੇਟ ਵਿੱਚ ਮਿਲਣਗੇ। ਤਾਂ ਜੀ ਵੀਡੀਓ ਵਿੱਚ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ। ਤਾਂ ਚਲੋ ਜੀ, ਅਸੀਂ ਵੀਡੀਓ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਇੱਦਾਂ ਐਂਟਰੀ ਹੁੰਦੀ ਹੈ ਜੀ ਗੇਟ ਤੋਂ, ਫਿਰ ਨੀਚੇ ਸਟੈਪ ਉਤਰ ਕੇ ਇਹਨਾਂ ਦਾ ਬੇਸਮੈਂਟ ਵਿੱਚ ਸਾਰਾ ਲੇਡੀਜ਼ ਕੱਪੜਿਆਂ ਦਾ ਥੋਕ ਦਾ ਕੰਮ ਹੈ ਜੀ। ਇੱਥੇ ਸਾਰੀਆਂ ਜਿੰਨੀਆਂ ਵੀ ਤੁਹਾਨੂੰ ਦੁਕਾਨਾਂ ਦਿਖਣਗੀਆਂ, ਸਾਰੀਆਂ ਹੋਲਸੇਲ ਪਲੱਸ ਰਿਟੇਲ ਦੋਨੋਂ ਹੋਣਗੇ। ਚਾਹੇ ਤੁਸੀਂ ਹੋਲਸੇਲ ਲਵੋ, ਹੋਲਸੇਲ ਤੋਂ ਭਾਵ ਜਿਵੇਂ ਕਿ ਮੰਨ ਲਓ ਤੁਸੀਂ ਵਿਆਹਾਂ ਵਾਸਤੇ ਕੱਪੜਾ ਲੈਣਾ, ਬਿਜ਼ਨਸ ਵਾਸਤੇ ਕੱਪੜਾ ਲੈਣਾ, ਵਿਆਹਾਂ ਸ਼ਾਦੀਆਂ ਵਾਸਤੇ ਇਕੱਠਾ ਕੱਪੜਾ ਚੱਕਣਾ, ਤਾਂ ਉਹ ਤੁਹਾਨੂੰ ਇੱਥੇ ਕਾਫੀ ਸਹੀ ਪ੍ਰਾਈਜ਼ ਵਿੱਚ ਮਿਲ ਜਾਵੇਗਾ ਜੀ। ਜਿਵੇਂ ਆਹ ਦੇਖੋ ਤੁਸੀਂ, ਇੱਥੇ ਕਾਟਨ ਦੇ ਅਲੱਗ-ਅਲੱਗ ਤਰ੍ਹਾਂ ਦੇ, ਮਤਲਬ ਬਹੁਤ ਵੈਰਾਈਟੀ ਇਹਨਾਂ ਨੇ ਰੱਖੀ ਹੋਈ ਹੈ ਜੀ। ਅਨਲਿਮਟਿਡ ਸਟਾਕ ਹੈ ਤੇ ਸਾਰੀ ਦੀ ਸਾਰੀ ਏਸੀ ਮਾਰਕੀਟ ਵਿੱਚ ਬਹੁਤ ਸਾਰੀਆਂ ਦੁਕਾਨਾਂ ਨੇ। ਐਦਾਂ ਨਹੀਂ ਹੈ ਕਿ ਇੱਕ ਅੱਧੀ ਦੁਕਾਨ ਹੈ ਜੀ, ਬਹੁਤ ਹੀ ਕਮ ਸੇ ਕਮ ਮੈਨੂੰ ਤਾਂ ਲੱਗਦਾ ਇੱਥੇ ਸੌ ਡੇਢ ਸੌ ਦੁਕਾਨਾਂ ਹੋਣੀਆਂ, ਬਹੁਤ ਜ਼ਿਆਦਾ ਦੁਕਾਨਾਂ ਹੈ ਜੀ। ਤਾਂ ਦੇਖੋ ਜੀ, ਸਾਰੀ ਵੀਡੀਓ ਹੀ ਇਸ ਤਰ੍ਹਾਂ ਦੀ ਹੋਵੇਗੀ। ਅਸੀਂ ਤੁਹਾਨੂੰ ਇੱਥੇ ਸਾਰਾ ਅੱਜ ਏਸੀ ਮਾਰਕੀਟ ਘੁਮਾਵਾਂਗੇ, ਕਿਉਂਕਿ ਏਸੀ ਮਾਰਕੀਟ ਦਾ ਪਹਿਲਾਂ ਤੁਸੀਂ ਐਡਰੈਸ ਸੁਣ ਲਓ ਜੀ। ਘੰਟਾ ਘਰ ਚੌੜਾ ਬਾਜ਼ਾਰ ਦੇ ਬਿਲਕੁਲ ਨਾਲ ਹੈ ਜੀ, ਰੈੱਡ ਕਲਰ ਦੀ ਬਿਲਡਿੰਗ ਹੈ ਜੀ, ਬਹੁਤ ਵੱਡੀ ਏਸੀ ਮਾਰਕੀਟ। ਬਸ ਤੁਸੀਂ ਰੇਲਵੇ ਸਟੇਸ਼ਨ ਤੋਂ ਜਸਟ ਦੋ ਜਾਂ ਤਿੰਨ ਮਿੰਟ ਦੀ ਦੂਰੀ ਤੇ ਹੈ ਜੀ ਏਸੀ ਮਾਰਕੀਟ। ਤਾਂ ਜੀ ਇੱਥੇ ਹੈ ਜੀ ਆ ਕਾਲੜਾ ਫੈਸ਼ਨ ਆ ਜਾਂਦਾ ਸਭ ਤੋਂ ਪਹਿਲਾਂ, ਤੇ ਇਹ ਵੀ ਕਾਫੀ ਵੱਡੀ ਸ਼ਾਪ ਹੈ। ਇਹਨਾਂ ਦੀਆਂ ਦੋ ਸ਼ਾਪਸ ਨੇ ਨਾਲ ਨਾਲ, ਕਾਲੜਾ ਫੈਸ਼ਨ ਕਰਕੇ ਉੱਪਰ ਸਾਰਾ ਨੰਬਰ ਵਗੈਰਾ ਸਕਰੀਨ ਉੱਪਰ ਬੋਰਡ ਤੇ ਲਿਖਿਆ ਹੋਇਆ, ਤੁਸੀਂ ਸਕਰੀਨਸ਼ਾਟ ਕਰਕੇ ਵੀਡੀਓ ਨੂੰ ਪਾਉਜ਼ ਕਰਕੇ ਲੈ ਕੇ ਕਰ ਸਕਦੇ ਹੋ ਜੀ। ਤਾਂ ਜੀ ਇੱਥੇ ਆ ਵੀਰ ਨੇ ਸਾਨੂੰ ਸੂਟ ਦਿਖਾਏ ਸੀਗੇ, ਇਹ ਸਾਢੇ ਤਿੰਨ ਸੌ ਰੁਪਏ ਤੋਂ ਇੱਥੋਂ ਸਟਾਰਟਿੰਗ ਹੈ ਜੀ। ਕਾਟਨ ਦੀ, ਪਿਓਰ ਕਾਟਨ ਦੀ ਵੈਰਾਈਟੀ ਹੈ, ਵਿਦ ਦੁਪੱਟਾ ਹੋਣ ਵਾਲੇ ਹੈ ਜੀ, ਆਲ ਓਵਰ ਸੂਟ ਹੈ। ਤਾਂ ਇਸ ਤਰ੍ਹਾਂ ਮਤਲਬ ਕਾਫੀ ਅੱਛੀ ਵੈਰਾਈਟੀ ਹੈ, ਬਹੁਤ ਜ਼ਿਆਦਾ ਢੇਰ ਲੱਗਿਆ ਹੋਇਆ। ਤੇ ਇਹਨਾਂ ਕੋਲ ਇੱਕ ਹੋਰ ਇਹਨਾਂ ਨੇ ਬਾਅਦ ਵਿੱਚ ਦੱਸਿਆ ਸੀਗਾ, ਉਹ ਚਾਰ ਦਾ ਬੰਡਲ ਸੀਗਾ, ਉਹ ਸੀਗਾ ਜੀ ਦੋ ਸੌ ਪੱਚੀ ਤੋਂ ਸਟਾਰਟਿੰਗ। ਮਤਲਬ ਆਹ ਜਿਹੜੀ ਕਾਟਨ ਦੀ ਵੈਰਾਈਟੀ ਹੈ, ਇਹ ਸਾਰੀ ਅਲੱਗ-ਅਲੱਗ ਡਿਜ਼ਾਈਨ ਹੈ। ਜਿਵੇਂ ਆ ਤੁਸੀਂ ਦੇਖੋ, ਸਟਾਕ ਬਹੁਤ ਜ਼ਿਆਦਾ ਹੈ, ਅਨਲਿਮਟਿਡ ਪਿਆ ਹੋਇਆ ਹੈ ਜੀ, ਔਰ ਵੈਰਾਈਟੀ ਬਹੁਤ ਜ਼ਿਆਦਾ ਹੈ, ਇੱਕ ਤੋਂ ਇੱਕ ਸੂਟ ਸੀਗੇ। ਤੁਸੀਂ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ ਜੀ। ਇਹ ਨਾ ਵੀਰ ਜੀ ਕੋਲ ਕਾਲੜਾ ਫੈਸ਼ਨ ਹੈ, ਏਸੀ ਮਾਰਕੀਟ। ਬਸ ਤੁਸੀਂ ਸਟੈਪ ਉਤਰੋਗੇ, ਖੱਬੇ ਹੱਥ ਹੀ ਇਹਨਾਂ ਦੀ ਪਹਿਲੀ ਜਾਂ ਦੂਜੀ ਦੁਕਾਨ ਹੈ ਜੀ, ਉੱਪਰ ਕਾਲੜਾ ਫੈਸ਼ਨ ਲਿਖਿਆ ਹੋਇਆ ਜੀ। ਇੱਥੇ ਤੁਸੀਂ ਆ ਕੇ ਵਿਜ਼ਿਟ ਕਰ ਸਕਦੇ ਹੋ ਜੀ। ਔਰ ਹਾਂ, ਤੁਮੇ ਜਿਵੇਂ ਤੁਸੀਂ ਦੇਖੋ ਇੱਥੇ ਸੂਟਾਂ ਦੀ ਕਲੈਕਸ਼ਨ ਆ, ਜਿੰਨਾ ਵੀ ਤੁਸੀਂ ਢੇਰ ਦੇਖ ਰਹੇ ਹੋ, ਸਾਰਾ ਲੇਡੀਜ਼ ਸੂਟਾਂ ਦਾ ਇੱਥੇ ਢੇਰ ਲੱਗਿਆ ਹੋਇਆ ਹੈ ਜੀ। ਆ ਦੇਖੋ, ਜਿਵੇਂ ਪੂਰਾ ਇਸ ਤਰ੍ਹਾਂ ਕੱਪੜਾ ਸਿੱਟਾ ਹੋਇਆ ਜੀ ਜਿਵੇਂ ਕਬਾੜ ਹੈ ਜੀ। ਜਦੋਂ ਤੁਸੀਂ ਇੱਥੇ ਆਓਗੇ ਨਾ ਇੱਕ ਵਾਰੀ ਤਾਂ ਪਤਾ ਲੱਗੇਗਾ। ਤੇ ਦੂਸਰਾ ਪਲੱਸ ਪੁਆਇੰਟ ਇਹ ਹੈ ਜੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਇੱਦਾਂ ਬਾਜ਼ਾਰਾਂ ਵਿੱਚ ਘੁੰਮਣ ਨਾਲੋਂ ਬਹੁਤ ਜ਼ਿਆਦਾ ਧੁੱਪ ਲੂੰ ਲੱਗਦੀ ਹੈ, ਇਸ ਨਾਲੋਂ ਤੁਸੀਂ ਸਿੱਧਾ ਏਸੀ ਮਾਰਕੀਟ ਵਿੱਚ ਆਓ ਤੇ ਅੰਦਰ ਬੈਠ ਕੇ ਪੱਖੇ ਏਸੀਆਂ ਵਿੱਚ ਬੈਠ ਕੇ ਅਲਾ ਆਰਾਮ ਨਾਲ ਸ਼ੋਪਿੰਗ ਕਰਕੇ ਜਾਓ। ਤਾਂ ਇੱਕ ਨਾਲ ਆ ਦੂਸਰੇ ਵੀਰ ਜੀ ਦੀ ਦੁਕਾਨ ਸੀਗੀ, ਇੱਥੇ ਇੱਕ ਸੌ ਸੱਤਰ ਰੁਪਏ ਤੋਂ ਕੱਪੜਾ ਸਟਾਰਟ ਹੋ ਜਾਂਦਾ ਜੀ। ਮਤਲਬ ਕਹਿਣ ਤੋਂ ਭਾਵ ਕਿ ਇਹਨਾਂ ਦਾ ਵੀ ਬਹੁਤ ਜ਼ਿਆਦਾ ਮਤਲਬ ਸਟਾਕ ਹੈ, ਅਨਲਿਮਟਿਡ ਸਟਾਕ ਪਿਆ ਹੋਇਆ ਹੈ ਜੀ। ਆ ਦੇਖੋ ਤੁਸੀਂ ਇੱਦਾਂ ਸੂਟਾਂ ਦੀ ਵੈਰਾਈਟੀ ਤੋਂ ਅੰਦਾਜ਼ਾ ਲਗਾ ਲਓ, ਹੈ ਨਾ ਜੀ। ਤਾਂ ਅਗਰ ਜਿਸ ਨੇ ਕੱਪੜਾ ਲੈਣਾ ਹੈ ਜੀ, ਇੱਕ ਤਾਂ ਗਰਮੀਆਂ ਵਿੱਚ ਇਹ ਹੋ ਜਾਵੇਗਾ ਜੀ, ਤੁਹਾਨੂੰ ਕੁ ਬਾਹਰ ਧੁੱਪ ਵਿੱਚ ਘੁੰਮਣ ਦੀ ਲੋੜ ਨਹੀਂ ਪਵੇਗੀ, ਕਿਉਂਕਿ ਏਸੀ ਮਾਰਕੀਟ ਸਾਰੀ ਅੰਦਰ ਇੱਕ ਬਿਲਡਿੰਗ ਦੇ ਵਿੱਚ ਹੀ ਤੁਹਾਨੂੰ ਸਾਰੇ ਕੱਪੜੇ, ਲੇਡੀਜ਼ ਸੂਟ, ਰੈਡੀਮੇਡ ਕੱਪੜੇ, ਅਨਸਟਿਚ ਸੂਟ ਔਰ ਜੈਂਟਸ ਕੱਪੜੇ, ਰੈਡੀਮੇਡ ਕੱਪੜੇ, ਅਨਸਟਿਚ ਕੱਪੜੇ, ਸਾਰੇ ਤੁਹਾਨੂੰ ਇੱਕ ਬਿਲਡਿੰਗ ਦੇ ਅੰਦਰ ਹੀ ਮਿਲ ਜਾਵੇਗਾ ਜੀ। ਤਾਂ ਜੀ ਇੱਕ ਵਾਰ ਤੁਸੀਂ ਏਸੀ ਮਾਰਕੀਟ ਵਿੱਚ ਜ਼ਰੂਰ ਵਿਜ਼ਿਟ ਕਰੋ ਜੀ ਆ ਕੇ। ਔਰ ਹਾਂ, ਅਗਰ ਕੋਈ ਆਉਂਦਾ ਹੈ ਜੀ ਤਾਂ ਮੇਰਾ ਚੈਨਲ Punjabi Vlogger Simar ਦਾ ਜ਼ਰੂਰ ਦੱਸਿਓ ਕਿ ਅਸੀਂ ਉਹਨਾਂ ਦੀ ਇਹ ਵੀਡੀਓ ਦੇਖ ਕੇ ਆਏ, ਤਾਂ ਜੀ ਤੁਹਾਨੂੰ ਇੱਥੇ ਡਿਸਕਾਊਂਟ ਵੀ ਮਿਲ ਜਾਵੇਗਾ। ਤਾਂ ਦੇਖੋ ਜੀ, ਬਹੁਤ ਹੀ ਵੱਡਾ ਅੰਦਰ ਅਨਲਿਮਟਿਡ ਸਟਾਕ ਪਿਆ ਹੋਇਆ ਹੈ ਜੀ। ਮੈਂ ਵੀਡੀਓ ਬਣਾ ਬਣਾ ਕੇ ਥੱਕ ਚੁੱਕੀ, ਕਿਉਂਕਿ ਅੰਦਰ ਇੰਨੀ ਜ਼ਿਆਦਾ ਵੈਰਾਈਟੀ ਹੈ, ਬਹੁਤ ਹੀ ਜ਼ਿਆਦਾ। ਔਰ ਸਟਾਰਟਿੰਗ ਤੋਂ ਲੈ ਕੇ ਮਤਲਬ ਪੂਰਾ ਇੱਕ ਤੋਂ ਇੱਕ ਇਹਨਾਂ ਕੋਲ ਰੇਂਜ ਹੈ, ਕਲੈਕਸ਼ਨ ਹੈ। ਸਮਰ ਦੀ ਕਲੈਕਸ਼ਨ ਆ ਗਈ ਵੀ ਹੁਣ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਗੇ ਪੂਰਾ ਛੇ ਸੱਤ ਮਹੀਨੇ ਹੁਣ ਸਮਰ ਦੀ ਵੈਰਾਈਟੀ ਚੱਲੇਗੀ। ਚਾਹੇ ਡੇਲੀ ਵੇਅਰ ਸੂਟ ਲਵੋ, ਚਾਹੇ ਜੋਬ ਵਾਸਤੇ ਲਵੋ, ਚਾਹੇ ਵਧੀਆ ਫੈਂਸੀ ਪਾਰਟੀ ਵੇਅਰ ਜਾਂ ਫਿਰ ਇਸ ਤਰ੍ਹਾਂ ਕਿਸੇ ਤਰ੍ਹਾਂ ਦੇ ਤੁਸੀਂ ਕੱਪੜੇ ਲੈਣੇ ਹੋ। ਜਿਵੇਂ ਆਹ ਦੇਖੋ, ਪੂਰੇ ਬੋਰਿਆਂ ਦੇ ਬੋਰੇ ਪੂਰਾ ਪੈਕ ਹੋਇਆ ਪਿਆ ਹੈ ਜੀ ਇਸ ਤਰ੍ਹਾਂ, ਕਿਉਂਕਿ ਅਨਲਿਮਟਿਡ ਕੱਪੜਾ ਹੈ ਜੀ, ਇੱਦਾਂ ਨਹੀਂ ਹੈ ਕਿ ਕੱਪੜਾ ਥੋੜ੍ਹਾ ਬਹੁਤਾ ਹੈ। ਅਤੇ ਜੀ ਲੁਧਿਆਣੇ ਦੀ ਏਸੀ ਮਾਰਕੀਟ ਬਹੁਤ ਮਸ਼ਹੂਰ ਮਾਰਕੀਟ ਹੈ। ਜਦੋਂ ਲੁਧਿਆਣਾ ਬਣਿਆ ਹੋਵੇਗਾ ਜੀ, ਉਸ ਟਾਈਮ ਇਹ ਸ਼ਾਇਦ ਇੱਥੇ ਏਸੀ ਊਸੀ ਮਿਲਦੇ ਹੋਣਗੇ। ਤਾਂ ਦੇਖੋ ਜੀ, ਉੱਪਰ ਤੁਸੀਂ ਬਿਲਡਿੰਗ ਤੋਂ ਅੰਦਾਜ਼ਾ ਲਗਾ ਲਓ ਕਿੰਨੀ ਵੱਡੀ ਬਿਲਡਿੰਗ ਹੈ, ਬਹੁਤ ਜ਼ਿਆਦਾ। ਅਤੇ ਇੱਦਾਂ ਤੁਸੀਂ ਇਹਨਾਂ ਦੇ ਦੋ ਗੇਟ ਨੇ, ਗੇਟ ਨੰਬਰ ਇੱਕ ਅਤੇ ਗੇਟ ਨੰਬਰ ਦੋ, ਅਤੇ ਜਿਹੜੇ ਮਰਜ਼ੀ ਵਿੱਚ ਤੁਸੀਂ ਅੰਦਰ ਐਂਟਰੀ ਕਰ ਸਕਦੇ ਹੋ। ਅਤੇ ਅੰਦਰ ਇਸ ਤਰ੍ਹਾਂ ਪੂਰਾ ਖੁੱਲ੍ਹਾ ਹੋਵੇਗਾ, ਅੰਦਰ ਸਭਨਾਂ ਦੀਆਂ ਆਪਣੀਆਂ ਆਪਣੀਆਂ ਅਲੱਗ-ਅਲੱਗ ਦੁਕਾਨਾਂ ਨੇ।
ਸਾਰਾ ਦੇਖੋ, ਜਿਵੇਂ ਤੁਸੀਂ ਬੋਰਿਆਂ ਤੋਂ ਅੰਦਾਜ਼ਾ ਲਗਾ ਲਓ ਕਿ ਕਿੰਨਾ ਅੰਦਰ ਮਾਲ ਪਿਆ ਹੋਵੇਗਾ ਜੀ। ਤਾਂ ਦੇਖੋ, ਅੰਦਰ ਕੰਮ ਵੀ ਵੈਸੇ ਚੱਲ ਰਿਹਾ ਸੀਗਾ, ਸ਼ਾਇਦ ਅੰਦਰ ਕਾਫੀ ਮਸ਼ੀਨਾਂ ਵਗੈਰਾ ਲੱਗੀਆਂ ਸੀਗੀਆਂ, ਉਹ ਤੁਹਾਨੂੰ ਅੱਗੇ ਵੀਡੀਓ 'ਚ ਦੇਖਣ ਨੂੰ ਮਿਲੇਗਾ। ਤੇ ਮਤਲਬ ਇਹ ਮਾਰਕੀਟ ਵੀ ਬਹੁਤ ਸੋਹਣੀ ਹੈ, ਇੱਦਾਂ ਨਹੀਂ ਕੋਈ ਬੇਕਾਰ ਹੈ, ਬਹੁਤ ਸੋਹਣੀ ਆ। ਜਿਵੇਂ ਤੁਸੀਂ ਦੇਖੋ ਥਾਨ ਹੈ ਜੀ, ਪੂਰੇ ਥਾਨਾਂ ਦੇ ਥਾਨ ਤੇ ਸਭਨਾਂ ਦਾ ਅਲੱਗ-ਅਲੱਗ ਰੇਟ ਹੋਵੇਗਾ। ਮਤਲਬ ਕਹਿਣ ਤੋਂ ਭਾਵ ਕਿ ਜਿਹੜੀ ਦੁਕਾਨ ਤੇ ਪਿੱਛੇ ਸਟਾਰਟਿੰਗ ਵਿੱਚ ਮੈਂ ਗਈ ਸੀਗੀ, ਉਹਨਾਂ ਕੋਲ ਕੱਪੜਾ ਇੱਕ ਸੌ ਸੱਤਰ ਰੁਪਏ ਤੋਂ ਸਟਾਰਟ ਹੋ ਜਾਂਦਾ ਹੈ ਜੀ। ਤਾਂ ਦੇਖੋ ਜੀ, ਗਰਮੀਆਂ ਦੀ ਕਲੈਕਸ਼ਨ ਹੈ ਪੂਰਾ। ਇੱਧਰ ਇਹਨਾਂ ਨੇ ਦੁਕਾਨਾਂ ਦੇ ਅੰਦਰ ਵੀ ਢੇਰ ਲਗਾਇਆ ਹੋਇਆ ਹੈ ਜੀ ਤੇ ਦੁਕਾਨਾਂ ਦੇ ਬਾਹਰ ਵੀ ਇਸ ਤਰ੍ਹਾਂ ਆਪਣਾ ਪੂਰਾ ਬੋਰੇ ਸਮਾਨ ਪੈਕ ਕਰਕੇ ਰੱਖਿਆ ਹੈ ਜੀ। ਤੇ ਪੰਜਾਬ ਵਿੱਚ ਵੀ ਇਹਨਾਂ ਦੀ ਆਨਲਾਈਨ ਡਿਲੀਵਰੀ ਹੁੰਦੀ ਹੈ ਤੇ ਪੰਜਾਬ ਤੇ ਬਾਹਰ ਵੀ ਜਿਹੜੀ ਮਰਜ਼ੀ ਸਟੇਟ ਵਿੱਚ ਜਾਣਾ ਹੋਵੇ ਤਾਂ ਇਹ ਆਨਲਾਈਨ ਡਿਲੀਵਰੀਆਂ ਕਰ ਦਿੰਦੇ ਨੇ। ਜਿਨ੍ਹਾਂ ਨੇ ਦੁਕਾਨਾਂ ਵਾਸਤੇ ਕੱਪੜਾ ਲੈਣਾ, ਉਹ ਜੀ ਲੁਧਿਆਣੇ ਦੀ ਏਸੀ ਮਾਰਕੀਟ ਵਿੱਚ ਆ ਸਕਦੇ ਹੋ ਜੀ। ਚਾਹੇ ਤੁਸੀਂ ਰਿਟੇਲ ਵਿੱਚ ਕੱਪੜਾ ਲੈਣਾ ਤਾਂ ਵੀ ਇੱਥੇ ਤੁਹਾਨੂੰ ਰੇਟ ਬਿਲਕੁਲ ਸਹੀ ਲੱਗਣਗੇ ਜੀ। ਤਾਂ ਦੇਖੋ ਜੀ, ਲੰਘਣ ਨੂੰ ਬਸ ਥੋੜ੍ਹਾ ਜਿਹਾ ਰਸਤਾ ਹੀ ਹੈ, ਆਲੇ ਦੁਆਲੇ ਕਿੰਨਾ ਜ਼ਿਆਦਾ ਇਹਨਾਂ ਦਾ ਸਟਾਕ ਮਾਲ ਪੂਰਾ ਪਿਆ ਹੋਇਆ ਹੈ ਜੀ। ਤਾਂ ਇੱਥੇ ਹੀ ਤੁਹਾਨੂੰ ਮਤਲਬ ਪੂਰਾ ਅਗਰ ਤੁਸੀਂ ਘੁੰਮੀ ਜਾਓਗੇ, ਪਹਿਲਾਂ ਤੁਸੀਂ ਇੱਕ ਵਾਰ ਸਾਰਾ ਘੁੰਮ ਲਵੋ, ਫਿਰ ਤੁਸੀਂ ਬਾਅਦ ਵਿੱਚ ਕੱਪੜਾ ਲਵੋ, ਕਿਉਂਕਿ ਇੱਦਾਂ ਫਿਰ ਹੁੰਦਾ ਨਾ ਪਤਾ ਨਹੀਂ ਲੱਗਦਾ ਹੈਗਾ, ਸਮਝ ਨਹੀਂ ਆਉਂਦਾ ਕਿੱਧਰ ਨੂੰ ਜਾਈਏ। ਤਾਂ ਦੇਖੋ ਜੀ, ਜਿਵੇਂ ਆ ਪੂਰਾ ਕੱਪੜਿਆਂ ਦਾ ਪੂਰਾ ਇੱਦਾਂ ਢੇਰ ਹੀ ਲੱਗਿਆ ਹੋਇਆ ਆ, ਇੱਦਾਂ ਸਾਈਡਾਂ 'ਤੇ ਰੈਡੀਮੇਡ ਵੀ ਲਹਿੰਗੇ, ਗਰਾਰੇ, ਸ਼ਰਾਰੇ, ਲਾਂਚੇ ਪੂਰੇ ਟੰਗੇ ਹੋਏ ਨੇ, ਸਾਰੇ ਅਲੱਗ-ਅਲੱਗ ਰੇਂਜ ਦੇ ਨੇ ਜੀ। ਤਾਂ ਅੱਗੇ ਤੁਹਾਨੂੰ ਫੁਲਕਾਰੀਆਂ ਦੇਖਣ ਨੂੰ ਮਿਲਣਗੀਆਂ ਸਾਰੀਆਂ, ਜਿਵੇਂ ਵਿਆਹਾਂ ਸ਼ਾਦੀਆਂ ਤੇ ਆ ਬਹੁਤ ਹੈਵੀ ਹੈਵੀ ਫੁਲਕਾਰੀਆਂ ਨੇ ਜੀ। ਸਾਰਾ ਹੋਲਸੇਲ ਪ੍ਰਾਈਸ ਵਿੱਚ ਇੱਥੇ ਤੁਹਾਨੂੰ ਫੁਲਕਾਰੀਆਂ ਵਗੈਰਾ, ਫੁਲਕਾਰੀ ਸੂਟ ਹੋਵੇ, ਇਹ ਸਾਰੇ ਲੱਗਣਗੇ। ਆ ਦੇਖੋ ਤੁਸੀਂ ਪਹਿਲਾਂ ਬਿਲਡਿੰਗ ਤੋਂ ਅੰਦਾਜ਼ਾ ਲਗਾ ਲਓ ਕਿੰਨੀ ਜ਼ਿਆਦਾ ਪੰਜ ਮੰਜ਼ਿਲਾ ਇਮਾਰਤ ਹੈ ਜੀ, ਬਹੁਤ ਵੱਡੀ ਤੇ ਲੁਧਿਆਣੇ ਦੀ ਬਹੁਤ ਪੁਰਾਣੀ ਮਾਰਕੀਟ ਹੈ ਜੀ ਏਸੀ ਮਾਰਕੀਟ। ਤੇ ਇੱਥੇ ਮੇਨ ਲੇਡੀਜ਼ ਕੱਪੜੇ, ਜੈਂਟਸ ਕੱਪੜੇ ਹੀ ਮਿਲਦੇ ਨੇ, ਹੋਰ ਤੁਹਾਨੂੰ ਇੱਥੇ ਕੋਈ ਸਮਾਨ ਨਹੀਂ ਮਿਲੇਗਾ। ਇਹ ਜ਼ਿਆਦਾਤਰ ਇਹ ਵਾਲੀ ਮਾਰਕੀਟ ਹੋਲਸੇਲ ਮਾਰਕੀਟ ਹੈ, ਬਟ ਅਗਰ ਕੋਈ ਜਿਨ੍ਹਾਂ ਨੇ ਥੋੜ੍ਹੇ ਬਹੁਤੇ ਕੱਪੜੇ ਲੈਣੇ, ਉਹ ਵੀ ਇੱਥੋਂ ਤੁਸੀਂ ਲੈ ਸਕਦੇ ਹੋ ਜੀ। ਤਾਂ ਦੇਖੋ ਜੀ, ਮਾਰਕੀਟ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਸੀਗੀ ਅੰਦਰ ਤੇ ਕਾਫੀ ਅੱਛੀ ਸਜਾਈ ਹੋਈ ਵੀ ਹੈ ਇਹਨਾਂ ਨੇ ਸੈਂਟਰ ਵਿੱਚ, ਕਾਫੀ ਮਤਲਬ ਇੱਕ ਤਰ੍ਹਾਂ ਡੈਕੋਰੇਟਿਵ ਕਾਫੀ ਅੱਛਾ ਕੀਤਾ ਸੀਗਾ ਪੂਰਾ, ਅੰਦਰ ਦੇਖਣ ਨੂੰ ਵੀ ਸੋਹਣੀ ਲੱਗਦੀ ਸੀਗੀ, ਹੈ ਨਾ ਜੀ। ਤਾਂ ਦੇਖੋ ਜੀ, ਪੂਰੇ ਇੱਦਾਂ ਅੰਦਾਜ਼ਾ ਲਗਾ ਲਓ ਤੁਸੀਂ ਕਿ ਕਿੰਨਾ ਇੱਥੇ ਕੱਪੜਿਆਂ ਦਾ ਢੇਰ ਲੱਗਿਆ ਹੋਇਆ। ਤੇ ਆਹ ਦੇਖੋ ਜਾਮਣੀ ਕਲਰ ਦੇ ਸੂਟ ਕਢਾਈਆਂ ਵਾਲੇ, ਵਿਆਹਾਂ ਵਾਸਤੇ ਤੁਸੀਂ ਵਰੀਆਂ ਲੈਣੀਆਂ, ਇਸ ਤਰ੍ਹਾਂ ਦੇ ਕੋਈ ਵੀ ਕੱਪੜੇ ਲੈਣੇ ਹੋਵੇ ਤਾਂ ਤੁਸੀਂ ਇਸ ਮਾਰਕੀਟ ਵਿੱਚ ਆ ਕੇ ਵਿਜ਼ਿਟ ਕਰ ਸਕਦੇ ਹੋ ਜੀ। ਐਡਰੈਸ ਮੈਂ ਤੁਹਾਨੂੰ ਸਮਝਾ ਹੀ ਦਿੱਤਾ। ਅਗਰ ਤੁਸੀਂ ਬਾਏ ਬੱਸ ਆਉਂਦੇ ਹੋ ਤਾਂ ਤੁਸੀਂ ਉੱਥੋਂ ਆਟੋ ਕਰਕੇ ਸਿੱਧਾ ਘੰਟਾ ਘਰ ਮਾਰਕੀਟ, ਬਸ ਉਸ ਦੇ ਨਾਲ ਹੀ ਏਸੀ ਮਾਰਕੀਟ ਸਟਾਰਟ ਹੋ ਜਾਂਦੀ ਹੈ ਜੀ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਤੇ ਚੈਨਲ Punjabi Vlogger Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਜੀ, ਜਿਨ੍ਹਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ। ਔਰ ਹਾਂ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ, ਤਾਂ ਕਿ ਸਾਡੀ ਕੋਈ ਵੀ ਵੀਡੀਓ ਨਵੀਂ ਪੈਂਦੀ ਹੈ ਤਾਂ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਲੁਧਿਆਣੇ ਦੇ ਵਧੀਆ ਜਿਹੇ ਬਾਜ਼ਾਰ ਵਿੱਚ ਮਿਲਦੇ ਹਾਂ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।